ਇਹ ਜੀ ਜੋਨੀ ਕਾਂਸਲ ਆ, ਸਨ ਸਤਪਾਲ ਕਾਂਸਲ। ਇਹ ਪਾਰਕ ਬਾਗ ਨਾਭਾ ਨੇੜੇ ਰਹਿੰਦਾ। ਇਹਦੀ ਸ਼ੌਪ ਆ ਕਰਿਆਨੇ ਦੀ। ਉੱਥੋਂ ਜੀ ਸਾਨੂੰ ਅਠਾਰਾਂ ਚਾਈਨਾ ਡੋਰ ਦੇ ਗੁੱਟ ਮਿਲੇ। ਇਹ ਸੁਪਰੀਮ ਕੋਰਟ ਵੱਲੋਂ ਵੀ ਅਤੇ ਨਾਲ ਡੀ ਸੀ ਸਾਹਿਬ ਵੱਲੋਂ ਵੀ ਹੁਕਮ ਹੋਇਆ ਇੱਕ ਕਾਪੀ ਦਾ ਵੀ ਇਹ ਇਹਦੀ ਸੇਲ 'ਤੇ ਬੈਨ ਆ। ਆਪਾਂ ਅਕਸਰ ਹੀ ਦੇਖਦੇ ਹਾਂ ਰੋਜ਼ ਵੀ ਜਿਹੜੇ ਟੂ ਵੀਲਰ ਵਾਲੇ ਨੇ ਜਾਂ ਹੋਰ ਬੰਦੇ ਆਪਣੇ ਤੁਰ ਕੇ ਜਾਂਦੇ ਨੇ, ਤਾਂ ਉਹਨਾਂ ਦੇ ਕਈ ਗਲਾਂ ਦੇ ਵਿੱਚ ਜਾਂ ਹੋਰ ਪੰਛੀ ਵਗੈਰਾ ਨੇ ਜਿਹੜੇ ਵਿਚਾਰੇ ਬੇਜ਼ੁਬਾਨ, ਉਹਨਾਂ ਦੇ ਕਿਸੇ ਦੇ ਪਰ ਕੱਟਿਆ ਜਾਂਦਾ ਅਤੇ ਕਈਆਂ ਦੇ ਕਾਫੀ ਸੀਰੀਅਸ ਸੱਟਾਂ ਲੱਗ ਸੋ ਮੇਰੀ ਆਮ ਪਬਲਿਕ ਨੂੰ ਵੀ ਅਪੀਲ ਆ ਇਹ ਵੀ ਜਿਹੜਾ ਇਹ ਚਾਈਨਾ ਡੋਰ ਆ, ਉਹਦੀ ਖਰੀਦ ਨਾ ਕੀਤੀ ਜਾਵੇ ਅਤੇ ਜਿਹੜਾ ਕੋਈ ਵੇਚਦਾ ਉਹਦੇ ਬਾਰੇ ਸਾਨੂੰ ਦੱਸਿਆ ਜਾਵੇ। ਅਤੇ ਇਸ ਤੋਂ ਇਲਾਵਾ ਜੇ ਕਿਸੇ ਬੰਦੇ ਨੇ ਖਰੀਦ ਕੇ ਇਹ ਪਤੰਗ ਉਡਾਇਆ ਜਾਂ ਡੋਰ ਉਡਾਈ, ਸਾਨੂੰ ਉਹਦੀ ਇਨਫੋਰਮੇਸ਼ਨ ਮਿਲੀ, ਤਾਂ ਖਰੀਦਣ ਵਾਲੇ ਦੇ ਪਲੱਸ ਵੇਚਣ ਵਾਲੇ ਦੋਨਾਂ 'ਤੇ ਅਸੀਂ ਪਰਚਾ ਦੇਵਾਂਗੇ।
ਰੋਜ਼ਾਨਾ ਤਾਂ ਕਈ ਵਾਰੀ ਇਹ ਲਿਆਉਂਦਾ ਕਿੱਥੋਂ ਸੀ? ਜੇ ਪੁੱਛ ਗਿੱਛ ਤੋਂ ਪਤਾ ਲੱਗਿਆ, ਬਿਆਨ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਕੋਈ ਪੱਧਰ ਤੇ ਵੇਚੀ ਹੁੰਦੀ ਹੈ।
ਇਹ ਪੁੱਛ ਗਿੱਛ ਹੀ ਇਹ ਅਸੀਂ ਕਰ ਰਹੇ ਹਾਂ, ਇਨਵੈਸਟੀਗੇਸ਼ਨ ਚੱਲ ਰਹੀ ਹੈ ਅਤੇ ਬਾਅਦ ਦੇ ਵਿੱਚ ਪਤਾ ਲੱਗੂਗਾ ਕਿੱਥੋਂ ਲੈ ਕੇ।
ਤੇ ਹਰ ਜਿਹੜਾ ਹੈਗਾ ਹੁਣ ਆਊਗਾ ਸੀਜ਼ਨ ਆਊਗਾ ਪਤੰਗਾਂ ਦਾ, ਤੇ ਜ਼ਿਆਦਾਤਰ ਤਾਂ ਮੌਤ ਇਹਦੇ ਨਾਲ ਹੁੰਦੀ ਹੈ ਚਾਇਨਾ ਡੋਰ ਨਾਲ, ਤੇ ਹੋਰ ਬੱਚਿਆਂ ਨੂੰ ਤੁਸੀਂ ਮਾਪਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਬੱਚਿਆਂ ਨੂੰ ਬੱਚਿਆਂ ਨੂੰ ਅਤੇ ਉਹਨਾਂ ਦੇ ਫਾਦਰ ਫੈਮਿਲੀ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਇੱਕ ਨਾ ਬੇਜ਼ੁਬਾਨ ਪੰਛੀ ਹੋ ਗਏ ਆਪਣੇ ਅਤੇ ਦੋ ਵੀਲਰ ਵਾਲੇ ਹੋ ਗਏ, ਜਿਹੜੇ ਜਿਹੜੇ ਰਾਹਗੀਰ ਹੋ ਗਏ, ਉਹ ਤੁਰੇ ਜਾਂਦਿਆਂ ਦੇ ਕਿਸੇ ਦੇ ਗਲੇ ਦੇ ਵਿੱਚ ਜਿਹੜੇ ਪੰਛੀ ਨੇ ਉਹਨਾਂ ਦੇ ਕਈਆਂ ਦੇ ਪਰ ਵੱਢੇ ਜਾਂਦੇ ਆ, ਆਪਾਂ ਦੇਖਦੇ ਵੀ ਹਾਂ ਰੋਜ਼ ਦੀ ਤਰ੍ਹਾਂ। ਅਤੇ ਮੇਰੀ ਉਹਨਾਂ ਨੂੰ ਬੜੀ ਹੱਥ ਜੋੜ ਕੇ ਅਪੀਲ ਆ ਵੀ ਇਹ ਇੱਦਾਂ ਦਾ ਕੰਮ ਨਾ ਕੀਤਾ ਜਾਵੇ। ਤੁਸੀਂ ਪਤੰਗ ਉਡਾਉਣਾ ਤਾਂ ਤੁਸੀਂ ਜਿਹੜੀ ਧਾਗੇ ਵਾਲੀ ਡੋਰ ਆ ਉਹਦੇ ਨਾਲ ਪਤੰਗ ਉਡਾਏ ਜਾਣ, ਉਹਦੇ ਨਾਲ ਤਿਉਹਾਰ ਮਨਾਇਆ ਜਾਵੇ। ਜੇ ਤੁਹਾਨੂੰ ਕੋਈ ਪਤਾ ਲੱਗਦਾ ਵੀ ਕਿਤੋਂ ਚਾਈਨਾ ਡੋਰ ਵਿਕ ਰਹੀ ਆ, ਤਾਂ ਕਾਈਂਡਲੀ ਸਾਨੂੰ ਸਾਡੇ ਨੋਟਿਸ 'ਚ ਲਿਆਇਆ ਜਾਵੇ, ਤਾਂ ਅਸੀਂ ਬਣਦੀ ਕਾਰਵਾਈ ਕਰਾਂਗੇ। ਅਤੇ ਇਸ ਤੋਂ ਇਲਾਵਾ ਮੇਰੀ ਚੇਤਾਵਨੀ ਵੀ ਹੈ ਵੀ ਜਿਹੜੇ ਖਰੀਦਦੇ ਨੇ ਅਤੇ ਉਹਦੇ ਨਾਲ ਪਤੰਗ ਉਡਾਉਂਦੇ ਨੇ, ਤਾਂ ਉਹਨਾਂ ਦੇ ਖਿਲਾਫ ਅਸੀਂ ਪਰਚਾ ਦੇਵਾਂਗੇ।
ਤੇ ਇਹ ਜਿਹੜੀ ਹੈਗੀ ਆ ਕਾਹਦੀ ਦੁਕਾਨ ਸੀ ਇਹ ਤੇ ਪਤੰਗਾਂ ਦੀ ਦੁਕਾਨ?
ਇਹ ਕਰਿਆਨਾ ਪਲੱਸ ਪਤੰਗ ਸੀਜ਼ਨਲ ਜਿਵੇਂ ਹੁੰਦੇ ਨੇ, ਉਹ- ਉਹਦੀ ਦੁਕਾਨ ਸੀ।
ਤੇ ਹੁਣ ਕਿਹੜੀ ਕਾਰਵਾਈ ਤਹਿਤ ਮਾਮਲਾ ਦਰਜ ਕੀਤਾ ਗਿਆ?
ਇਹ ਦੋ ਸੌ ਤੇਈ ਹੁੰਦੀ ਹੈ ਜੀ ਆਪਣੀ ਬੀ ਐਨ ਐਸ, ਉਹਦੇ ਤਹਿਤ ਇੱਕ ਪਰਚਾ ਦਿੱਤਾ ਗਿਆ।
ਤੇ ਇੱਥੇ ਹੈ ਜੀ ਜਿਹੜਾ ਇਹ ਜਿਹੜਾ ਹੈਗਾ।
ਹਾਂ, ਇੱਕ ਬੰਦਾ।